Punjab ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਵੇਂ ਜਿਵੇਂ ਗਰਮੀ ਵੱਧ ਰਹੀ ਹੈ, ਸਿਆਸੀ ਪਾਰਟੀਆਂ ਵੱਲੋਂ ਵੀ ਜ਼ੋਰ ਅਜ਼ਮਾਇਸ਼ ਜਿਹੜੀ ਹੈ ਉਸ ਨੂੰ ਪੂਰਾ ਬੁਲੰਦੀਆਂ ਤੇ ਪਹੁੰਚਾ ਦਿੱਤਾ ਗਿਆ ਹੈ। ਗਰਮੀ ਦੇ ਵਿੱਚ ਸਿਆਸੀ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਜਿਹੜਾ ਹੈ ਉਹ ਪੂਰਾ ਸਿਖਰਾਂ ਤੇ ਪਹੁੰਚਾ ਦਿੱਤਾ ਗਿਆ ਹੈ। ਤਾਂ ਅਜਿਹੇ ਦੇ ਵਿੱਚ ਅਸੀਂ ਵੀ ਅੱਜ ਨਿਕਲੇ ਹਾਂ ਮਾਝੇ ਦੇ ਇੱਕ ਹਲਕੇ ਖਡੂਰ ਸਾਹਿਬ ਦੇ ਵਿੱਚ, ਜਿੱਥੇ congress ਪਾਰਟੀ ਵੱਲੋਂ ਜਿਹੜੇ ਸਵਰਗੀ ਇੰਦਰਜੀਤ ਸਿੰਘ ਜੀਰਾ ਨੇ, ਉਹਨਾਂ ਦੇ ਸੁਪੁੱਤਰ ਕੁਲਬੀਰ ਸਿੰਘ ਜੀਰਾ ਚੋਣ ਮੈਦਾਨ ਦੇ ਵਿੱਚ ਨੇ। ਤਾਂ ਬਾਬਾ ਬਕਾਲਾ ਹਲਕੇ ਦੇ ਵਿੱਚ ਆਏ ਹਾਂ, ਜਸਬੀਰ ਸਿੰਘ ਡਿੰਪਾ ਜੀ ਦਾ ਜੱਦੀ ਹਲਕਾ, ਉਹਨਾਂ ਦੀ ਫੈਮਿਲੀ ਕਈ ਵਾਰੀ ਇੱਥੋਂ ਵਿਧਾਇਕ ਚੁਣੇ ਗਏ ਨੇ। ਤਾਂ ਡਿੰਪਾ ਜੀ ਦੇ ਰਾਈਟ ਹੈਂਡ ਪੰਜਾਬ ਜੰਗਲਾਤ ਮਹਿਕਮੇ ਦੇ ਚੇਅਰਮੈਨ, ਸਾਬਕਾ ਚੇਅਰਮੈਨ ਵਰਿੰਦਰ ਸਿੰਘ ਵਿੱਕੀ ਭਿੰਡਰ ਸਾਹਿਬ ਸਾਡੇ ਨਾਲ ਨੇ। ਤਾਂ ਭਿੰਡਰ ਸਾਹਿਬ, ਤੁਸੀਂ ਡਿੰਪਾ ਜੀ ਦੀ ਵੀ ਸਾਰੀ ਕੰਪੇਨ ਨੂੰ ਦੇਖਦੇ ਰਹੇ ਜੇ, ਹੁਣ ਜੀਰਾ ਸਾਹਿਬ ਦੀ ਵੀ ਕੰਪੇਨ ਤੁਸੀਂ ਦੇਖ ਰਹੇ ਜੇ, ਪਿੰਡਾਂ 'ਚ ਜਾ ਰਹੇ ਜੇ, ਕੀ ਮਾਹੌਲ ਲੱਗ ਰਿਹਾ ਜੀ?
ਅ, ਪਹਿਲਾਂ ਤਾਂ ਗਗਨ ਜੀ, ਮੈਂ ਤੁਹਾਡਾ ਧੰਨਵਾਦ ਕਰਦਾ, ਤੁਹਾਨੂੰ ਜੀ ਆਇਆਂ ਆਖਦਾ। ਅ, ਤੁਸੀਂ ਸਾਡੇ ਇਸ ਸਾਡੇ ਚੈਨਲ ਦਾ, ਸਾਰੇ ਟੀਮ ਦਾ, ਕਿ ਤੁਸੀਂ ਸਾਡੇ ਇਲੈਕਸ਼ਨ ਦੀ ਕਵਰੇਜ ਕਰ ਰਹੇ ਹੋ। ਅ, ਗਗਨ ਜੀ, ਜਿੱਥੇ ਇਲੈਕਸ਼ਨ ਦੇ ਦੀ ਗੱਲ ਚੱਲ ਰਹੀ ਹੈ, ਅ, ਬਹੁਤ ਵਧੀਆ ਹੰਗਾਰਾ, ਬੜਾ ਲੋਕਾਂ 'ਚ ਉਤਸ਼ਾਹ ਹੈ ਤੇ ਜਿਹੜੇ ਲੋਕ ਆਪ ਮੁਹਾਰੇ ਜੀਰਾ ਜੀ ਦੇ ਨਾਲ ਚੱਲ ਰਹੇ ਨੇ, ਤਾਂ ਅ, ਹਰ ਜਗ੍ਹਾ ਤੇ ਅ, ਬਹੁਤ ਭਰਵੇਂ ਇਕੱਠ ਹੋ ਰਹੇ। ਅੱਜ ਅਸੀਂ ਸਵੇਰ ਤੋਂ ਚੱਲੇ ਹਾਂ, ਸਰਲੀ ਸੀਗਾ, ਮੀਐਮੈਂਟ ਬਹੁਤ ਅ, ਵੱਡਾ ਇਕੱਠ ਹੋਇਆ, ਅ, ਕਾਫੀ ਦੋ ਢਾਈ ਹਜ਼ਾਰ ਲੋਕਾਂ ਦਾ। ਔਰ ਇਸੇ ਤਰ੍ਹਾਂ ਹੀ ਅ, ਸੀਗੇ, ਅਸੀਂ ਪੋਰਚੀ ਸੀਗੇ, ਉੱਥੇ ਵੀ ਚਾਰ ਪੰਜ ਸੌ ਇੱਕ ਪਿੰਡ ਦਾ ਇਹੀ ਕੰਮ ਸੀਗਾ। ਉੱਥੇ ਕੋਈ ਜੀਰਾ ਜੀ ਦੇ ਅ, ਰਿਸ਼ਤੇਦਾਰੀ ਸੀ, ਲੜਕੀ ਉਹਨਾਂ ਦੇ ਪਰਿਵਾਰ ਚੋਂ ਇੱਥੇ ਸੀਗੇ, ਉਹਨਾਂ ਦੇ ਘਰ 'ਚ ਕਾਫੀ ਕਾਫੀ ਵੱਡਾ ਦੋ ਢਾਈ ਸੌ ਤਿੰਨ ਸੌ ਬੰਦੇ ਦਾ ਇਕੱਠ ਸੀਗਾ। ਔਰ ਰਤਨਗੜ੍ਹ ਜਦੋਂ ਅਸੀਂ ਨਿਕਲੇ ਹਾਂ, ਲੋਕ ਜਿਹੜੇ ਪੁਰਾਣੇ ਕਾਂਗਰਸੀ ਸਾਰੇ ਜਿਹੜੇ ਸੀਗੇ, ਆਪ ਮੁਹਾਰੇ ਆਣ ਕੇ ਉਹਨਾਂ ਨੇ ਜੀਰਾ ਜੀ ਦਾ ਫੁੱਲਾਂ ਨਾਲ, ਹਾਰਾਂ ਨਾਲ ਸਵਾਗਤ ਕੀਤਾ।
ਬਿਲਕੁਲ ਚੇਅਰਮੈਨ ਸਾਹਿਬ, ਇਹ ਠੀਕ ਹੈ ਪਿੰਡਾਂ ਦੇ ਵਿੱਚ ਹੰਗਾਰਾ ਮਿਲ ਰਿਹਾ, congress ਪਾਰਟੀ ਦੀ ਕੀ ਪੋਜੀਸ਼ਨ ਹੈ? ਦੋ ਸਾਲ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੀ congress ਪਾਰਟੀ ਦੇ ਪ੍ਰਤੀ, ਕਿਉਂਕਿ ਅੱਗੇ ਵਿਧਾਨ ਸਭਾ ਚੋਣਾਂ ਦੇ ਵਿੱਚੋਂ ਨਤੀਜੇ ਨਹੀਂ ਸੀ ਆਏ congress ਪਾਰਟੀ ਦੇ ਹੱਕ ਦੇ ਵਿੱਚ, ਕੀ ਹੁਣ congress ਦਾ ਵੋਟਰ ਜਿਹੜਾ congress ਪਾਰਟੀ ਵੱਲ ਮੁੜ ਪਿਆ ਜੀ?
ਦੇਖੋ ਕੀ ਹੈ, ਅ, ਦੋ ਸਾਲ ਦੇ ਵਿੱਚ ਜਿਹੜੀ ਸਰਕਾਰ ਜਿਹੜੀ ਆਪ ਦੀ ਬਣੀ ਹੈ ਪੰਜਾਬ ਦੇ ਵਿੱਚ, ਜੋ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਸੀ ਨਾ, ਉਹ ਲਾਰੇ ਲਾ ਲਾ ਕੇ ਉਹ ਕਰਾਂਗੇ, ਉਹਦੇ ਵਿੱਚ ਬਿਲਕੁਲ ਫੇਲ ਹੋ ਚੁੱਕੀ ਸੀ। ਇੱਕ ਲੋਕਾਂ ਨੂੰ ਸਰਕਾਰ ਦਾ ਚਿਹਰਾ ਮੋਹਰਾ ਪਤਾ ਲੱਗ ਗਿਆ, ਪਰ ਲੋਕ ਠੱਗੇ ਮਹਿਸੂਸ ਕਰਦੇ ਸੀ। ਇਸ ਕਰਕੇ ਉਹਨਾਂ ਨੇ ਕਿਹਾ ਵੀ ਅਸੀਂ ਇੱਕ ਗਲਤੀ ਕਰ ਬੈਠੇ ਕਿ ਆਪਣੀ ਪਾਰਟੀ ਨੂੰ ਛੱਡ ਕੇ ਅਸੀਂ ਜਿਹੜਾ ਉਹ ਗਲਤ ਅ, ਪਾਰਟੀ ਚੁਣ ਲਈ ਜਾਂ ਅਸੀਂ ਗਲਤ ਬੰਦਿਆਂ ਦੀ ਸਪੋਰਟ ਕਰ ਬੈਠੇ। ਉਹ ਉਹ ਸਭ ਕੁਝ ਦੇਖਦੇ ਹੋਏ ਲੋਕ ਉਸੇ ਅ, ਕੜੀ ਦੇ ਵਿੱਚ ਫਿਰ ਦੁਬਾਰਾ ਉਸੇ ਹੀ ਪਹਿਲੇ ਜੋਸ਼ ਨਾਲ, ਜਿਵੇਂ ਪਹਿਲਾਂ ਉੱਨੀ ਵਾਲਾ ਜੋਸ਼ ਲੋਕਾਂ ਦੇ ਵਿੱਚ ਸੀ, ਉਹ ਉਸ ਤੋਂ ਵੱਧ ਜੋਸ਼ ਅੱਜ ਫਿਰ ਲੋਕਾਂ ਦੇ ਵਿੱਚ ਹੈ ਖਡੂਰ ਸਾਹਿਬ ਹਲਕੇ ਦੇ ਲੋਕਾਂ ਦਾ। ਮੈਂ ਡਿੰਪਾ ਜੀ ਦੇ ਨਾਲ ਕੱਲ੍ਹ ਜਲੰਧਰ ਵੀ ਪਰਸੋਂ ਸੀ ਸੀ ਉੱਥੇ ਵੀ ਕੰਪੇਨ ਕਮੇਟੀ ਦੇ ਉਹ ਮੈਂਬਰ ਹੋਣ ਦੇ, ਕਨਵੀਨਰ ਹੋਣ ਦੇ ਨਾਤੇ ਮੈਨੂੰ ਬੜੇ ਥਾਵਾਂ ਤੇ ਜਾਣ ਦੀ ਜਾਣਾ ਪਿਆ।
ਚੇਅਰਮੈਨ ਸਾਹਿਬ, ਇੱਕ ਮੈਂ ਹੋਰ ਪੁੱਛਣਾ ਚਾਹੁੰਦਾ ਕਿ ਜਿਵੇਂ congress ਦਾ ਵੋਟਰ ਟੁੱਟਾ ਸੀ ਤੇ ਅਕਾਲੀ ਦਲ ਦਾ ਵੀ ਵੋਟਰ ਟੁੱਟਾ ਸੀ ਜਿਹੜੇ ਆਪ ਵੱਲ ਗਏ ਸੀ, ਅਕਾਲੀ ਦਲ ਦੀ ਕੀ ਪੋਜੀਸ਼ਨ ਹੈ? ਕਿਉਂਕਿ ਜਿਹੜੀਆਂ ਪੁਰਾਣੀਆਂ ਇਲੈਕਸ਼ਨਾਂ ਤੁਸੀਂ ਤੁਹਾਡੀ ਫੈਮਿਲੀ ਲੜਦੀ ਰਹੀ ਆ ਡਿੰਪਾ ਜੀ ਦੇ ਨਾਲ, ਉਹ ਤੇ ਅਕਾਲੀ ਦਲ ਨਾਲ ਲੜਦੀ ਰਹੀ। ਅਕਾਲੀ ਦਲ ਦਾ ਵੋਟਰ ਵੀ ਕੀ ਉਹਨਾਂ ਵੱਲ ਜਾ ਰਿਹਾ ਹੈ ਜੀ?
ਕਿੱਧਰ ਆਪ ਵੱਲ?
ਆਪਣੇ ਜਾਂ ਅਕਾਲੀ ਦਲ ਵੱਲ ਵਾਪਸ ਮੁੜ ਰਿਹਾ ਜਾਂ ਕਿਉਂਕਿ ਉਹ ਜੀ
ਮੈਂ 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 ਦੱਸ ਮੈਂ ਦੱਸਦਾ। ਦੇਖੋ, ਅਕਾਲੀ ਦਲ ਇੱਕ ਤਾਂ ਕੀ ਹੈ ਕਿ ਜਿਹੜਾ ਕੈਂਡੀਡੇਟ ਦੇ ਦੇਣਾ, ਫਿਰ ਉਹ ਕੈਂਡੀਡੇਟ ਦੇ ਜੋ ਪਿੱਛੇ ਜੇ ਬਿਆਨ ਦਿੱਤੇ ਨੇ ਲੋਕ, ਅੱਜ ਕੱਲ੍ਹ ਲੋਕ ਇਹ ਬਿਆਨਾਂ ਤੋਂ, ਇਹੋ ਜਿਹੀਆਂ ਗੱਲਾਂ ਤੋਂ ਪਰੇ ਹੋ ਗਏ ਨੇ।
ਓਕੇ
ਜਿਹੜੀ ਤੁਸੀਂ ਡਾਇਰੈਕਟ ਅਟੈਕ ਇੱਕ ਲੀਡਰ ਤੇ ਕਰਦੇ ਹੋ, ਨਿੱਜੀ ਅਟੈਕਾਂ ਦਾ ਕਰਕੇ ਜਿਹੜੇ ਲੋਕ ਉਹਨਾਂ ਚੀਜ਼ਾਂ ਤੇ ਨਹੀਂ ਵਿਸ਼ਵਾਸ ਰੱਖਦੇ।
ਨਿੱਜੀ ਅਟੈਕ ਕਰਦੇ
ਕੁਛ ਸਮਾਂ ਲੋਕ ਡਿਵੈਲਪਮੈਂਟ ਤੇ ਗੱਲ ਅਸਰ ਕਰਦੇ।
ਲੋਕ ਡਿਵੈਲਪਮੈਂਟ ਦੀ ਗੱਲ ਕਰਦੇ ਨੇ,
ਲੋਕਾਂ ਨੂੰ ਪਤਾ ਹੈ ਕਿ congress ਸਰਕਾਰ ਨੇ ਸੈਂਟਰ, ਜਦੋਂ ਅੱਜ ਤੋਂ ਦਸ ਸਾਲ ਪਹਿਲਾਂ ਡਾਕਟਰ ਸਰਦਾਰ ਮਨਮੋਹਨ ਸਿੰਘ ਜੀ ਸੈਂਟਰ ਦੇ ਵਿੱਚ ਡਾਕਟਰ ਆਪਣਾ ਮੈਂ ਉਹ ਸੀਗੇ ਪੀਐਮਓ ਸੀ, ਤਾਂ ਉਦੋਂ ਉਹਨਾਂ ਨੇ ਜੋ ਸਕੀਮਾਂ ਪੰਜਾਬ ਲਈ ਔਰ ਸਾਰੇ ਦੇਸ਼ ਲਈ ਦਿੱਤੀਆਂ, ਉਹੋ ਹੀ ਪਲੈਨਿੰਗ ਵੀ ਦਸ ਸਾਲ ਮੋਦੀ ਨੇ ਕੀਤੀਆਂ ਹੈ, ਤੇ ਸਾਰਾ ਕੁਝ ਢਾਂਚਾ ਸਰਦਾਰ ਮਨਮੋਹਨ ਸਿੰਘ ਹੋਣਾਂ ਦੇ ਟਾਈਮ ਦਾ ਸੀ ਬਣਿਆ ਹੋਈਆਂ ਸਕੀਮਾਂ ਸੀਗੀਆਂ ਲੱਗ, ਔਰ ਕਈ ਸਕੀਮਾਂ ਜਿਹੜੀਆਂ ਗਰੀਬਾਂ ਵਾਸਤੇ ਜਿਹੜੀਆਂ congress ਪਾਰਟੀ ਨੇ ਦਿੱਤੀਆਂ ਸੀ, ਉਹ ਉਹਨਾਂ ਨੇ ਬੰਦ ਕਰ ਦਿੱਤੀਆਂ।
ਉਹ ਚੇਅਰਮੈਨ ਸਾਹਿਬ, ਮੈਂ ਹੋਰ ਪੁੱਛਣਾ ਚਾਹੁੰਦਾ ਭਿੰਡਰ ਸਾਹਿਬ, ਡਿੰਪਾ ਜੀ ਮੈਂਬਰ ਪਾਰਲੀਮੈਂਟ ਚੁਣੇ ਗਏ ਪਿਛਲੀ ਵਾਰੀ, ਜੀਰਾ ਸਾਹਿਬ ਲੜ ਰਹੇ ਨੇ, ਡਿੰਪਾ ਜੀ ਨੇ ਐਰਕੀ ਆਪਣੀ ਮਰਜ਼ੀ ਨਾਲ ਸੀਟ ਉਹ ਛੱਡਤੀ। ਜੀਰਾ ਸਾਹਿਬ ਨੂੰ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ? ਕਿਉਂਕਿ ਤੁਹਾਡੀ ਸਾਰੀ ਫੈਮਿਲੀ, ਤੁਸੀਂ, ਡਿੰਪਾ ਜੀ ਉਹਨਾਂ ਦੇ ਨਾਲ ਚੋਣ ਪ੍ਰਚਾਰ ਕਰ ਰਹੇ ਨੇ, ਜੀਰਾ ਜੀ ਨੂੰ ਕਿੰਨਾ ਕੁ ਹੁੰਗਾਰਾ ਮਿਲ ਰਿਹਾ?
ਜੀਰਾ ਜੀ ਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈ ਔਰ ਲੋਕਾਂ ਦੇ ਵਿੱਚ ਜੀਰਾ ਜੀ ਦੇ ਪਰਿਵਾਰ, ਜੀਰਾ ਪਰਿਵਾਰ ਦੇ ਬਾਰੇ ਬੜਾ ਵਧੀਆ ਸਾਫ ਸੁਥਰਾ ਉਹਨਾਂ ਨੂੰ ਪਤਾ ਹੈ ਕਿ ਸਰਦਾਰ ਇੰਦਰਜੀਤ ਸਿੰਘ ਜੀ ਜੀਰਾ ਉਹ ਜਿਵੇਂ ਦੇ ਬਾਹਰੋਂ ਸੀ ਉਵੇਂ ਦੇ ਅੰਦਰੋਂ ਸੀ। ਕਿਉਂ? ਕਿ ਉਹ ਆਪਣੇ ਵਰਕਰ ਦੇ ਨਾਲ ਖਲੋਣਾ ਜਾਣਦੇ ਆ, ਵਰਕਰ ਦੇ ਜਿਹਦੇ ਨਾਲ ਉਹ ਖੜ ਗਏ ਉਹ ਤੋਂ ਪਿੱਛੇ ਨਹੀਂ ਹਟਿਆ। ਜੇ ਵਰਕਰ ਦਾ ਪਸੀਨਾ ਡੁੱਲਿਆ ਤੇ ਉਥੇ ਵੱਡੇ ਜੀਰਾ ਸਾਹਿਬ ਨੇ ਆਪਣਾ ਖੂਨ ਡੋਲ ਕੇ ਵੀ ਉਹਦੀ ਭਰਪਾਈ ਕੀਤੀ ਹੈ। ਲੋਕਾਂ ਨੂੰ ਇੱਕ ਇਹ ਹੈ ਕਿ ਸੱਚਾ ਤੇ ਸੁੱਚਾ। ਵੇਖੋ, ਜੀਰਾ ਜੀ ਭਾਵੇਂ ਸਰਕਾਰ ਸੀ, ਕਈ ਮੁੱਦਿਆਂ ਤੇ ਉਹ ਕੈਪਟਨ ਸਾਹਿਬ ਦੇ ਨਾਲ ਵੀ ਉਹਨਾਂ ਇਹੋ ਨਹੀਂ ਵੇਖਿਆ ਕਿ ਮੇਰੀ ਸਰਕਾਰ ਹੈ ਜਾਂ ਮੇਰੇ ਤੋਂ ਨਾਰਾਜ਼ਗੀ ਹੋ ਜੂ, ਉਹ ਸਸਪੈਂਡ ਵੀ ਹੋ ਗਏ। ਪਰ ਇਸ ਗੱਲ ਜਿਹੜੀ ਜੀਰਾ ਜੀ ਦੀ ਇਹ ਗੱਲ ਹੈ ਕਿ ਡਿੰਪਾ ਜੀ ਵਾਂਗੂ ਜੀਰਾ ਵੀ ਜਿਹੜੀ ਗੱਲ ਤੇ ਅੜ ਗਿਆ, ਆਪਣੇ ਵਰਕਰਾਂ ਦੀ ਗੱਲ ਨੂੰ ਮਨਾਉਣਾ ਜਾਣਦਾ। ਲੋਕ ਅੱਜ ਕੱਲ੍ਹ ਉਸ ਲੀਡਰ ਨੂੰ ਪਸੰਦ ਕਰਦੇ ਆ।
congress ਪਾਰਟੀ ਦੀ ਕੀ ਪੋਜੀਸ਼ਨ ਹੈ ਹਲਕੇ 'ਚ? ਇਕਜੁੱਟ ਹੈ ਜਾਂ ਪੂਰੇ ਨੌ ਕਨਸਟੀਚੁਐਂਸੀਆਂ ਦੇ ਵਿੱਚ congress ਦੀ ਮੈਂ ਅੰਦਰੂਨੀ ਗੱਲ ਜਾਣਨਾ ਚਾਹ ਰਿਹਾ, ਇਕਜੁੱਟਤਾ ਨਾਲ ਲੜ ਰਹੀ ਇਲੈਕਸ਼ਨ?
ਦੇਖੋ, congress ਬੜੀ ਵਧੀਆ ਜਾ ਰਹੀ ਆ, ਬੜੇ ਜੋਸ਼ ਖਰੋਸ਼ ਦੇ ਨਾਲ ਸਾਰੇ ਵਰਕਰ ਚੱਲ ਰਹੇ ਨੇ। ਕੱਲ੍ਹ ਵੀ ਇੱਕ ਪੱਤਰਕਾਰ ਮੈਨੂੰ ਕਹੇ ਕਿ ਤੁਹਾਡੇ ਲਈ ਉਹ ਤੁਹਾਡੇ, ਮੈਂ ਕਿਹਾ ਸਾਡੀ ਕੋਈ ਧੜੇਬੰਦੀ ਨਹੀਂ ਹੈ, ਕੋਈ ਸਾਡੇ ਦੋ ਗਰੁੱਪ ਨਹੀਂ ਹੈ। ਜਿਸ ਤਰ੍ਹਾਂ ਇੱਕ ਟੀਮ ਦਾ ਇੱਕ ਹੀ ਕੈਪਟਨ ਹੁੰਦਾ, ਕਿ ਇਕੱਲਾ ਕੈਪਟਨ ਜਿਹੜਾ ਵਾ ਉਹ ਕਦੀ ਮੈਚ ਨਹੀਂ ਜਿੱਤ ਸਕਦਾ। ਔਰ ਟੀਮ ਜਿਹੜੀ ਆ ਹਨਾ, ਕੈਪਟਨ ਨੇ ਫਰੰਟ ਤੇ ਵੀ ਕੰਮ ਕਰਨਾ ਤੇ ਬੈਕ ਤੇ ਵੀ ਕੰਮ ਕਰਨਾ। ਜੇ ਕਹੇ ਸਾਰੇ ਥਾਂ ਕੈਪਟਨ ਨਹੀਂ ਜਾਵੇ, ਨਹੀਂ ਹੋ ਸਕਦਾ। ਕਿਸੇ ਰਾਈਟ ਵੀ ਕੰਮ ਕਰਨਾ, ਕਿਸੇ ਲੈਫਟ ਕੰਮ ਕਰਨਾ। ਇਸੇ ਤਰ੍ਹਾਂ ਸਾਰੀ ਇਕਜੁੱਟਤਾ ਦੇ ਨਾਲ ਕੋਈ ਨਹੀਂ ਆ। ਲੋਕਾਂ ਨੂੰ ਗੱਲਾਂ ਬਣਾਉਣੀਆਂ ਹੁੰਦੀਆਂ ਕਿ ਉਹ ਜੀ ਐ ਆ, ਉਹ ਐ ਆ, ਕੋਈ ਇਹੋ ਜਿਹਾ ਕੋਈ ਚੱਕਰ ਨਹੀਂ, ਕੋਈ ਮਤਭੇਦ ਨਹੀਂ ਆ। ਅਸੀਂ ਸਮੁੱਚੀ ਲੜਾਈ ਆਪਣੀ ਮਾਂ ਪਾਰਟੀ congress ਦੀ ਲੜ ਰਹੇ ਹਾਂ ਔਰ congress ਨੂੰ ਅੱਗੇ ਲੈ ਕੇ ਆਉਣ ਵਾਸਤੇ ਕਿ ਜੀਰਾ ਸਾਡਾ ਪਰਿਵਾਰ ਆ, congress ਸਾਡਾ ਪਰਿਵਾਰ ਆ, ਅਸੀਂ ਉਹਦੇ ਵਾਸਤੇ ਲੜਾਈ ਲੜ ਰਹੇ ਹਾਂ।
ਮੇਰਾ ਆਖਰੀ ਸਵਾਲ ਹੈ, ਮੁਕਾਬਲਾ ਕਿਸ ਦੇ ਨਾਲ ਤੁਸੀਂ ਮੰਨਦੇ ਹੋ? ਸ਼੍ਰੋਮਣੀ ਅਕਾਲੀ ਦਲ ਨਾਲ ਮੰਨਦੇ ਹੋ ਜਾਂ ਆਮ ਆਦਮੀ ਪਾਰਟੀ ਨਾਲ ਜਾਂ ਕਿਸੇ ਹੋਰ ਦੇ ਨਾਲ congress ਦਾ ਮੁਕਾਬਲਾ ਮੰਨਦੇ ਹੋ?
ਨਹੀਂ, ਸਾਡਾ ਜਿਹੜਾ ਮੁਕਾਬਲਾ ਇਸ ਵੇਲੇ ਮੈਂ ਮੰਨਦਾ ਆ ਸਰਕਾਰ ਦੇ ਨਾਲ ਹੀ ਆ। ਅਵਲ ਤੇ ਕੋਈ ਜੀ ਕੋਈ ਕਲੀਅਰ ਇੱਕ ਦੋ ਦਿਨਾਂ 'ਚ ਹੋ ਜਾਊਗਾ। ਆਪ ਦੇ ਨਾਲ ਥੋੜਾ ਬਹੁਤਾ ਸਾਡਾ ਗਿਆ। ਕੱਲ
ਸਰਕਾਰ ਦੀ ਸਰਕਾਰ ਵੱਲੋਂ ਕੋਈ ਦਬਾਅ ਦੀ ਰਾਜਨੀਤੀ ਜਾਂ ਜਿਵੇਂ ਅਕਾਲੀ ਦਲ ਦੀਆਂ ਸਰਕਾਰਾਂ 'ਚ ਦੋਸ਼ ਲੱਗਦੇ ਰਹੇ, congress ਦੀ ਤੁਹਾਡੀ ਆਪਣੀ ਸਰਕਾਰ 'ਚ ਦੋਸ਼ ਲੱਗਦੇ ਰਹੇ, ਕੋਈ ਦਬਾਅ ਪਾਉਣ ਦੀ ਪੋਜੀਸ਼ਨ ਜਾਂ ਵਰਕਰਾਂ ਨੂੰ ਕਿਸੇ ਕਿਸਮ ਦੀ ਤੋੜਨ ਦੀ?
ਦੇਖੋ, ਪੰਜਾਬ ਦੇ ਵਿੱਚ ਕਈਆਂ ਜਗ੍ਹਾ ਤੇ ਤਾਂ ਹੋ ਸਕਦਾ ਦਬਾਅ ਸਰਕਾਰਾਂ ਪਾ ਰਹੀਆਂ, ਪਰ ਸਾਡੇ ਬਾਬਾ ਬਕਾਲੇ ਹਲਕੇ ਦੇ ਵਿੱਚ ਜਿਹੜਾ ਖਡੂਰ ਸਾਹਿਬ ਹਲਕਾ ਹੈ ਜਾਂ ਸਾਡਾ ਲੋਕ ਸਭਾ ਹਲਕਾ ਖਡੂਰ ਸਾਹਿਬ ਹੈ, ਇੱਥੇ ਸਰਕਾਰਾਂ ਨੂੰ ਪਤਾ ਕਿ ਡਿੰਪਾ ਜੀ ਦੀ ਛਵੀ ਕੀ ਹੈ ਔਰ ਇਹਨਾਂ ਦੇ ਵਰਕਰ ਕਿਵੇਂ ਆ। ਜੇ ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਤੇ ਡਬਲ ਧਮਾਕੇ ਨਾਲ ਬਾਹਰ ਆਉਂਦੇ ਆ। ਉਹ ਸਰਕਾਰਾਂ ਆਪਣਾ ਜ਼ੋਰ ਲਾ ਰਹੀਆਂ ਨੇ।
ਬਾਬਾ ਬਕਾਲਾ ਹਲਕੇ ਤੋਂ ਪੋਜੀਸ਼ਨ ਕੀ ਰਹੇਗੀ? ਮੇਰਾ ਭਿੰਡਰ ਸਾਹਿਬ ਆਖਰੀ ਸਵਾਲ, ਕਿੰਨੀ ਲੀਡ ਦੇ ਰਹੇ ਹੋ ਤੁਸੀਂ? ਭਾ ਡਿੰਪਾ ਜੀ ਨੂੰ ਅਠਾਈ ਹਜ਼ਾਰ ਦੀ ਲੀਡ ਮਿਲੀ ਸੀਗੀ, ਤੁਸੀਂ ਕਿੰਨੀ ਲੀਡ ਮੰਨਦੇ ਹੋ?
ਦੇਖੋ, ਅਸੀਂ ਸਾਡੀ ਜਿਹੜੀ ਇਸ ਵੇਲੇ ਆ ਕਿ ਹੁਣ ਸਾਡਾ ਜੋਸ਼ ਹੋਰ ਵੱਧ ਗਿਆ ਔਰ ਸਾਡੀ ਜ਼ਿੰਮੇਵਾਰੀ ਵੱਧ ਗਈ ਹੈ ਕਿ ਡਿੰਪਾ ਜੀ ਵਾਲੀ ਲੀਡ ਤੋਂ ਅਸੀਂ ਲੀਡ ਨੂੰ ਵਧਾਈਏ।
ਤਾਂ ਇਹ ਚੇਅਰਮੈਨ ਸਾਹਿਬ ਨੇ ਵਰਿੰਦਰ ਸਿੰਘ ਵਿੱਕੀ ਭਿੰਡਰ। ਮੈਂ ਥੋੜ੍ਹਾ ਜਿਹਾ ਹੋਰ ਦੱਸਣਾ ਕਿ ਡਿੰਪਾ ਜੀ ਦੇ ਚੋਣ ਮੈਨੇਜਰ ਕਹੇ ਜਾਂਦੇ ਨੇ ਔਰ ਡਿੰਪਾ ਜੀ ਦੇ ਫਾਦਰ ਸਾਹਿਬ ਜਦੋਂ ਵਿਧਾਇਕ ਚੁਣੇ ਗਏ ਸੀ ਤਾਂ ਉਦੋਂ ਵੀ ਸਾਰੀ ਚੋਣ ਦੀ ਮੈਨੇਜਮੈਂਟ ਇਹਨਾਂ ਦੇ ਕੋਲੋਂ ਹੁੰਦੀ ਸੀਗੀ। ਇਸ ਕਰਕੇ ਹੀ ਇਹਨਾਂ ਦੀ ਅੱਜ ਖਾਸ ਤੌਰ ਤੇ ਇੰਟਰਵਿਊ ਕੀਤੀ। ਡਿੰਪਾ ਜੀ ਦੀਆਂ ਵੀ ਸਾਰੀਆਂ ਚੋਣਾਂ ਦਾ ਚੋਣਾਂ ਦਾ ਦਾਰੋਮਦਾਰ ਇਹਨਾਂ ਦੇ ਸਿਰ ਤੇ ਰਹਿੰਦਾ ਹੈ ਹੁਣ। ਔਰ ਜੀਰਾ ਜੀ ਇੱਥੇ ਚੋਣ ਪ੍ਰਚਾਰ ਕਰਾ ਰਹੇ, ਕਿਉਂਕਿ ਜਿਸ ਦਿਨ ਤੋਂ ਜਸਬੀਰ ਸਿੰਘ ਡਿੰਪਾ ਹੋਣਾ ਨੂੰ ਪੰਜਾਬ ਦੀ ਕੰਪੇਨ ਕਮੇਟੀ ਦਾ ਕੋ ਚੇਅਰਮੈਨ ਲਗਾ ਦਿੱਤਾ ਗਿਆ ਹੈ ਤਾਂ ਡਿੰਪਾ ਜੀ ਦੀ ਪੂਰੇ ਪੰਜਾਬ ਦੇ ਵਿੱਚ ਹੁਣ ਜ਼ਿੰਮੇਵਾਰੀ ਮਿਲ ਗਈ ਹੈ। ਤਾਂ ਖਡੂਰ ਸਾਹਿਬ ਕਨਸਟੀਚੁਐਂਸੀ, ਖਾਸ ਤੌਰ ਤੇ ਬਾਬਾ ਬਕਾਲਾ, ਜੰਡਿਆਲਾ ਜਾਂ ਖਡੂਰ ਸਾਹਿਬ ਹਲਕਿਆਂ ਦੀ ਗੱਲ ਕੀਤੀ ਜਾਵੇ ਤਾਂ ਵਰਿੰਦਰ ਸਿੰਘ ਵਿੱਕੀ ਭਿੰਡਰ ਜਾਂ ਇਹਨਾਂ ਦੀ ਸਾਰੀ ਟੀਮ ਜਿਹੜੀ ਹੈ ਉਸੇ ਤਰ੍ਹਾਂ ਹੀ ਚੋਣ ਪ੍ਰਚਾਰ ਕਰ ਰਹੀ ਹੈ ਜਿਵੇਂ ਜਸਬੀਰ ਸਿੰਘ ਡਿੰਪਾ ਹੋਣਾ ਦੇ ਲਈ ਚੋਣ ਪ੍ਰਚਾਰ ਪਿਛਲੇ ਸਮੇਂ 'ਚ ਕਰਦੇ ਰਹੇ। ਤਾਂ ਦਾਅਵਾ ਇਹਨਾਂ ਨੇ ਕੀਤਾ ਹੈ ਕਿ congress ਪਾਰਟੀ ਪਿਛਲੇ ਸਮੇਂ ਨਾਲੋਂ ਵਧਾ ਕੇ ਲੀਡ ਜਿਹੜੀ ਹੈ ਲਵੇਗੀ। ਦੇਖਦੇ ਹਾਂ ਕਿ ਇਹਨਾਂ ਦਾ ਭਿੰਡਰ ਸਾਹਿਬ ਦਾ ਜਿਹੜਾ ਦਾਅਵਾ ਹੈ ਉਹ ਉਸ ਤੇ ਲੋਕ ਜਿਹੜੇ ਨੇ ਕੀ ਇਹਦਾ ਰਿਜ਼ਲਟ ਦਿੰਦੇ ਨੇ। ਇਸ ਲਈ ਚਾਰ ਜੂਨ ਦਾ ਇੰਤਜ਼ਾਰ ਸਾਨੂੰ ਕਰਨਾ ਹੋਵੇਗਾ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।